ਬਾਣੀ ਦੇ ਬੋਹੇ ਤੇ ਦੋਏ ਤੇ, ਬਾਣੀ ਦੇ ਬੋਹੇ ਤੇ ਦੋਏ ਤੇ ਗੁਰੂ ਅਮਰਦਾਸ ਜੀ ਦੇ। ਬਾਣੀ ਦੇ ਬੋਹੇ ਤੇ ਦੋਏ ਤੇ, ਬਾਣੀ ਦੇ ਬੋਹੇ ਤੇ ਦੋਏ ਤੇ ਗੁਰੂ ਅਮਰਦਾਸ ਜੀ ਦੇ। ਬਾਣੀ ਦੇ ਬੋਹੇ ਤੇ ਦੋਏ ਤੇ, ਬਾਣੀ ਦੇ ਬੋਹੇ ਤੇ ਦੋਏ ਤੇ ਗੁਰੂ ਅਮਰਦਾਸ ਜੀ ਦੇ।
ਬਾਣੀ ਦੇ ਬੋਹੇ ਦੋਏ ਤੇ,
ਬਾਣੀ ਦੇ ਬੋਹੇ ਤੇ ਦੋਏ ਤੇ ਗੁਰੂ ਅਮਰਦਾਸ ਜੀ ਦੇ। ਰਾਮਦਾਸ ਗੁਰ ਤੇ ਸੁਤ, ਰਾਮਦਾਸ ਗੁਰ ਤੇ ਸੁਤ ਪਾਨੀ ਜੀ ਦੇ ਤਾਰੇ ਨੇ। ਰਾਮਦਾਸ ਗੁਰ ਤੇ ਸੁਤ, ਰਾਮਦਾਸ ਗੁਰ ਤੇ ਸੁਤ ਪਾਨੀ ਜੀ ਦੇ ਤਾਰੇ ਨੇ। ਅੰਮ੍ਰਿਤਸਰ ਵਿੱਚ, ਅੰਮ੍ਰਿਤਸਰ ਵਿੱਚ ਬਣਾਇਆ ਦਰਬਾਰ ਸਾਹਿਬ।
ਅੰਮ੍ਰਿਤਸਰ ਵਿੱਚ,
ਅੰਮ੍ਰਿਤਸਰ ਵਿੱਚ ਬਣਾਇਆ ਦਰਬਾਰ ਸਾਹਿਬ। ਸੇਵਾ ਏ ਕਰਾਈ ਗੁਰੂ, ਸੇਵਾ ਏ ਕਰਾਈ ਗੁਰੂ ਅਰਜਨ ਪਿਆਰੇ ਨੇ। ਸੇਵਾ ਏ ਕਰਾਈ ਗੁਰੂ, ਸੇਵਾ ਏ ਕਰਾਈ ਗੁਰੂ ਅਰਜਨ ਪਿਆਰ ਨੇ। ਤੱਤੀ ਤਾਵੀ ਉੱਤੇ ਬੈਠੇ, ਤੱਤੀ ਤਾਵੀ ਉੱਤੇ ਬੈਠੇ, ਸੀਸ ਚ ਪਵਾਈ ਰਹਿੰਦਾ।
ਤੱਤੀ ਤਵੀ ਉੱਤੇ ਬੈਠੇ,
ਤੱਤੀ ਤਾਵੀ ਉੱਤੇ ਬੈਠੇ, ਸੀਸ ਚ ਪਵਾਈ ਰਹਿੰਦਾ। ਖਿੜੇ ਮੱਥੇ ਸ਼ਾਂਤ ਰਹਿ ਕੇ, ਖਿੜੇ ਮੱਥੇ ਸ਼ਾਂਤ ਰਹਿ ਕੇ ਦੁੱਖੜੇ ਸਹਾਰਨੇ। ਖਿੜੇ ਮੱਥੇ ਸ਼ਾਂਤ ਰਹਿ ਕੇ, ਖਿੜੇ ਮੱਥੇ ਸ਼ਾਂਤ ਰਹਿ ਕੇ ਦੁੱਖੜੇ ਸਹਾਰਨੇ। ਸਬਕ ਸ਼ਹੀਦੀਆਂ ਦਾ, ਸਬਕ ਸ਼ਹੀਦੀਆਂ ਦਾ ਦੇ ਕੇ ਕੁਲਵੰਤ ਸਿੰਘਾ।
ਸਬਕ
ਸ਼ਹੀਦੀਆਂ ਦਾ,
ਸਬਕ ਸ਼ਹੀਦੀਆਂ ਦਾ
ਦੇ ਕੇ ਕੁਲਵੰਤ ਸਿੰਘਾ। ਲਹੂ ਮਿੰਜ ਨਾਲ ਮੈਲ, ਲਹੂ ਮਿੰਜ ਨਾਲ ਮੈਲ, ਸਿੱਖੀ ਦੇ ਉਸਾਰਨੇ। ਲਹੂ ਮਿੰਜ ਨਾਲ ਮੈਲ, ਲਹੂ ਮਿੰਜ ਨਾਲ ਮੈਲ, ਸਿੱਖੀ ਦੇ ਉਸਾਰਨੇ। ਹੋ ਹੋ।
ਅਰਜਨ ਦੇਵੰਗ ਅਰਜਨ ਸੇਵੰਗ, ਅਰਜਨ ਜੇਵੰਗ ਅਰਜਨ ਪੂਰੈ, ਅਰਜਨ ਤੁਲੰਗ ਅਰਜਨ ਮੂਲੰਗ, ਅਰਜਨ ਸੁਲਦ ਅਰਜਨ ਰੂਰੈ, ਅਰਜਨ ਮਾਨਸ ਅਰਜਨ ਬਾਨਸ, ਅਰਜਨ ਠਾਰਨ ਅਰਜਨ ਚੂਰੈ, ਤਾਂ ਗੁਰੇ ਅਰਜਨ ਕੇ ਗੁਣੇ ਅਰਜਨ, ਅਰਜਨ ਫਰਜਨ ਫਰਜ਼ ਜ਼ਰੂਰੈ।
ਸਰਬ ਕਾਇਨਾਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਅੰਦਰ ਜੁੜ ਬੈਠੀ ਮਾਈ ਭਾਈ ਸਾਧ ਸੰਗਤ ਜੀਓ, ਅਸੀਂ ਤੁਹਾਡੇ ਸਾਹਮਣੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਵੱਲੋਂ ਨੇਜਾਬਾਜ਼ੀ ਕਰਕੇ ਕਿੱਲਾ ਪੁੱਟਣ ਦੀ ਦਾਸਤਾਨ ਨੂੰ ਵਿਚਾਰਨ ਦਾ ਯਤਨ ਕਰਾਂਗੇ। ਇਸ ਤੋਂ ਪਹਿਲਾਂ ਦਾਸਾਂ ਦੀ ਹਾਜ਼ਰੀ ਨੂੰ ਪ੍ਰਵਾਨ ਕਰਦੇ ਹੋਏ ਗੱਜ ਕੇ ਗਜਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੁਆਬੇ ਦੇ ਮੌ ਪਿੰਡ ਵਿੱਚ ਭਾਈ ਕ੍ਰਿਸ਼ਨ ਚੰਦ ਜੀ ਦੀ ਸੁਪੁੱਤਰੀ ਬੀਬੀ ਰਾਮਦੇਈ ਜੀ ਭਾਵ ਕਿ ਮਾਤਾ ਗੰਗਾ ਜੀ ਨੂੰ ਵਿਆਹਣ ਲਈ ਜਾਂਦੇ ਨੇ। ਪਰਿਵਾਰਕ ਸਾਕ ਸੰਬੰਧੀ ਤੇ ਸਾਧੂ ਸੰਤਾਂ ਮਹਾਤਮਾ ਭਲੇ ਪੁਰਸ਼ਾਂ ਦੀ ਸੰਗਤ ਜੰਜ ਦੇ ਰੂਪ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਲ ਹੈ। ਭਾਈ ਕ੍ਰਿਸ਼ਨ ਚੰਦ ਜੀ ਨੇ ਬੜੇ ਚਾਅ, ਉਤਸ਼ਾਹ ਤੇ ਸ਼ਰਧਾ ਦੇ ਨਾਲ ਜੰਜ ਦੀ ਆਓ ਭਗਤ ਕੀਤੀ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਆਮਦ ਦੇ ਨਾਲ ਮਾਂ ਪਿੰਡ ਵਿੱਚ ਆਨੰਦ ਹੀ ਆਨੰਦ ਵਰਤ ਰਿਹਾ ਹੈ। ਮਾਂ ਪਿੰਡ ਤੇ ਮਾਂ ਪਿੰਡ ਦੇ ਆਸ-ਪਾਸ ਦੇ ਸ਼ਰਧਾਵਾਨ ਸਿੱਖ ਭਾਈ ਕ੍ਰਿਸ਼ਨ ਚੰਦ ਜੀ ਦੇ ਘਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ ਕਰਨ ਲਈ ਪਹੁੰਚੇ ਹੋਏ ਨੇ। ਜਦੋਂ ਗ੍ਰਹਿਸਤੀ ਧਰਮ ਵਿੱਚ ਪ੍ਰਵੇਸ਼ ਕਰਨ ਲਈ ਰਸਮੋ ਰਿਵਾਜ ਨਿਭਾਉਣ ਦਾ ਸਮਾਂ ਆਇਆ ਤਾਂ ਐਨ ਉਸੇ ਵੇਲੇ ਪਿੰਡ ਦੇ ਚੌਧਰੀਆਂ, ਨੰਬਰਦਾਰਾਂ ਤੇ ਪਰੇ ਪੰਚਾਇਤ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਾਹਮਣੇ ਇੱਕ ਸ਼ਰਤ ਰੱਖ ਦਿੱਤੀ। ਚੌਧਰੀਆਂ ਨੇ ਤੇ ਪਰੇ ਪੰਚਾਇਤ ਨੇ ਕਿਹਾ ਕਿ ਵਿਆਹ ਤਾਂ ਹੋਵੇਗਾ ਜੇ ਤੁਸੀਂ ਨੇਜਾਬਾਜ਼ੀ ਕਰਕੇ ਕਿੱਲਾ ਪੁੱਟੋਗੇ। ਦਿਲਾਂ ਦੀਆਂ ਜਾਣਨਹਾਰ ਸੱਚੇ ਪਾਤਸ਼ਾਹ ਨੇ ਪਰੇ ਪੰਚਾਇਤ ਦੀ ਸ਼ਰਾਰਤੀ ਰਮਜ਼ ਨੂੰ ਸਮਝ ਕੇ, ਸ਼ਰਤ ਸੁਣ ਕੇ ਬੜੇ ਲਹਿਜੇ ਭਲੇ ਮੁਸਕਰਾਹਟ ਮੁਸਕਰਾਹਟ ਭਰੇ ਲਹਿਜੇ ਨਾਲ ਕਿਹਾ ਕਿ ਸਾਨੂੰ ਤੁਹਾਡੀ ਸ਼ਰਤ ਮਨਜ਼ੂਰ ਹੈ, ਤੁਸੀਂ ਮੈਦਾਨ ਵਿੱਚ ਆਪਣੀ ਤਿਆਰੀ ਕਰੋ। ਤਾਂ ਉੱਧਰੋਂ ਪਹਿਲਾਂ ਤੋਂ ਹੀ ਇੱਕ ਫਲਾਹ ਦੇ ਰੁੱਖ ਨੂੰ ਕੱਟ ਕੇ ਜੜ੍ਹ ਜ਼ਮੀਨ ਵਿੱਚ ਰਹਿਣ ਦਿੱਤੀ ਤੇ ਤਣੇ ਨੂੰ ਕਿੱਲੇ ਦਾ ਰੂਪ ਦੇ ਦਿੱਤਾ। ਇਤਿਹਾਸ ਵਿੱਚ ਕਿਤੇ ਫਲਾਹ ਦਾ ਰੁੱਖ ਲਿਖਿਆ ਮਿਲਦਾ ਹੈ ਤੇ ਕਿਤੇ ਜੰਡ ਦਾ ਰੁੱਖ।
ਹੁਣ ਇੱਥੇ ਇੱਕ ਗੱਲ ਯਾਦ ਰਹੇ ਕਿ ਇਹ ਸ਼ਰਤ ਪਿੰਡ ਦੇ ਚੌਧਰੀਆਂ ਤੇ ਪਰੇ ਪੰਚਾਇਤ ਵੱਲੋਂ ਰੱਖੀ ਗਈ ਸੀ, ਮਾਤਾ ਗੰਗਾ ਜੀ ਦੇ ਪਰਿਵਾਰ ਵੱਲੋਂ ਨਹੀਂ। ਬੁੱਧੀਜੀਵ ਵਿਚਾਰਵਾਨ ਲਿਖਾਰੀਆਂ ਅਨੁਸਾਰ ਰਾਜ ਇਸਲਾਮ ਦਾ ਹੋਣ ਕਰਕੇ ਪਿੰਡਾਂ ਦੇ ਪ੍ਰਬੰਧ ਇਸਲਾਮੀ ਚੌਧਰੀਆਂ ਦੇ ਹੱਥ ਸੀ, ਸਖੀ ਸਰਵਰੀਆਂ ਨੂੰ ਮੰਨਣ ਵਾਲਿਆਂ ਦੇ ਹੱਥ ਸੀ। ਇਸ ਲਈ ਚੌਧਰੀਆਂ ਨੂੰ ਤੇ ਪਰੇ ਪੰਚਾਇਤ ਨੂੰ ਇਹ ਡਰ ਸਤਾ ਰਿਹਾ ਸੀ ਕਿ ਜੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਵਿਆਹ ਸਾਡੇ ਪਿੰਡ ਵਿੱਚ ਹੋ ਗਿਆ ਤਾਂ ਉਹਨਾਂ ਦਾ ਆਉਣਾ ਜਾਣਾ ਸਾਡੇ ਪਿੰਡ ਵਿੱਚ ਵੱਧ ਜਾਣਾ ਹੈ, ਸਾਡੇ ਪਿੰਡ ਦੇ ਲੋਕਾਂ ਨੇ ਸਿੱਖੀ ਨਾਲ ਜੁੜ ਜਾਣਾ ਹੈ, ਸੱਚ ਨਾਲ ਜੁੜ ਜਾਣਾ ਹੈ ਤੇ ਸਾਡਾ ਪ੍ਰਭਾਵ ਘਟ ਜਾਣਾ ਹੈ। ਇਸ ਲਈ ਜੜ ਰੂਪ ਕਿੱਲੇ ਵਾਲੀ ਸਾਜ਼ਿਸ਼ ਘੜੀ। ਚੌਧਰੀਆਂ ਨੇ ਤੇ ਪਰੇ ਪੰਚਾਇਤ ਨੇ ਸੋਚਿਆ ਕਿ ਨਾ ਗੁਰੂ ਅਰਜਨ ਦੇਵ ਕੋਲੋਂ ਕਿੱਲਾ ਪੁੱਟਿਆ ਜਾਵੇਗਾ, ਨਾ ਵਿਆਹ ਹੋਵੇਗਾ, ਨਾ ਪਿੰਡ ਵਿੱਚ ਆਉਣਾ ਜਾਣਾ ਹੋਵੇਗਾ ਤੇ ਨਾ ਹੀ ਸਿੱਖੀ ਵਧੇਗੀ। ਯਾਦ ਰਹੇ, ਸਖੀ ਸਰਵਰੀਆਂ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਸ਼ਹੀਦ ਕਰਵਾਉਣ ਵਿੱਚ ਵੀ ਅਹਿਮ ਰੋਲ ਨਿਭਾਇਆ ਸੀ। ਅੰਤ ਨਿਮਰਤਾ ਦੇ ਮੁਜੱਸਮੇ, ਭਲਾਈ ਦੀ ਮੂਰਤ, ਗਹਿਰ ਗੰਭੀਰ ਗੁਣੀ ਗਹੀਰ, ਬਾਣੀ ਕਾ ਬੋਹਿਤਾ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪਾਦਕ, ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਉਠਾਇਆ ਨੇਜਾ, ਰੱਖ ਕੇ ਰਕਾਬ ਤੇ ਚਰਨ, ਹੋ ਕੇ ਘੋੜੇ ਤੇ ਸਵਾਰ, ਬਿਜਲੀ ਦੇ ਵੇਗ ਦੀ ਰਫ਼ਤਾਰ ਵਾਂਗ ਘੋੜਾ ਦੌੜਾ ਕੇ ਕਿੱਲਾ ਹੈ ਇਹ ਪੁੱਟਿਆ।
ਸਾਹਿਬਾ ਹੋ ਹੋ ਹੋ, ਜਦੋਂ ਸੁਣ ਲਈ ਸ਼ਰਤ ਪੰਚਾਇਤ ਦੀ, ਜਦੋਂ ਸੁਣ ਲਈ ਸ਼ਰਤ ਪੰਚਾਇਤ ਦੀ, ਨੇਜਾ ਪਾਤਸ਼ਾਹ ਨੇ ਲੈ ਆਏ ਉਠਾ।
ਪੈਰ ਰੱਖ ਕੇ ਰਕਾਬ ਤੇ ਬੈਠ ਗਏ, ਅੱਡੀ ਮਾਰ ਘੋੜਾ ਲੈ ਆਏ ਦੌੜਾ। ਫਤਿਹ ਬਿਜਲੀ ਦੇ ਵੇਗ ਵਾਂਗ ਸ਼ੂਕਦੇ ਰਹੇ ਸੀ ਨਾਨਕ ਨਾਮ ਤੇ ਆ। ਜਦੋਂ ਪਹੁੰਚ ਗਏ ਕਿਲੇ ਦੇ ਨੇੜੇ ਆਣ ਕੇ, ਥੋੜਾ ਝੁੱਕ ਕੇ ਨਿਸ਼ਾਨੇ ਨੂੰ ਤਕਾ। ਅਰਜਨ ਦੇਵ ਗੁਰੂ ਬਲੀ ਯੋਧੇ ਨੇ ਨੇਜਾ ਕਿਲੇ ਵਿੱਚ ਦਿੱਤਾ ਏ ਤਸਾ। ਬਲ ਲਾ ਕੇ ਬਲੀ ਸੂਰਮੇ ਨੇ ਪੁੱਟ ਕੇ, ਪੁੱਟ ਕੇ ਲਾ ਕੇ ਬਲੀ ਸੂਰਮੇ ਨੇ ਪੁੱਟ ਕੇ। ਬਲ ਲਾ ਕੇ ਬਲੀ ਸੂਰਮੇ ਨੇ ਪੁੱਟ ਕੇ ਵਿੱਚ ਹਵਾ ਦੇ ਦਿੱਤਾ ਏ ਲਹਿਰਾ। ਖੜੇ ਵੇਖ ਕੇ ਹੈਰਾਨ ਸਾਰੇ ਹੋ ਗਏ, ਰੂਪ ਕਿਲੇ ਦਾ ਜੋ ਰੁੱਖ ਸੀ ਭਲਾ। ਰਹੂ ਜੱਗ ਤੇ ਅਮਰ ਰਣਜੀਤ ਜੀ, ਦਿੱਤਾ ਗੁਰਾਂ ਇਤਿਹਾਸ ਜੋ ਰਚਾ। ਹੋ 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 ਕਰਮ ਵਾਲਿਓ।
ਸੁੰਦਰ ਸਰੂਪ ਰਾਇਬਰੇ ਕਾਇਨਾਤ, ਪ੍ਰੇਮ ਦੀ ਮੂਰਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਉਠਾਇਆ ਨੇਜਾ, ਰੱਖ ਕੇ ਰਕਾਬ ਤੇ ਚਰਨ, ਹੋ ਕੇ ਘੋੜੇ ਤੇ ਸਵਾਰ ਹਵਾ ਦੇ ਵੇਗ ਵਾਂਗ ਸ਼ੂਕ ਦੇ ਮੈਦਾਨ ਵੱਲ ਵਧੇ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਿੱਲੇ ਦੇ ਥੋੜਾ ਨੇੜੇ ਆ ਕੇ ਸਰੀਰ ਨੂੰ ਝੁਕਾ ਕੇ ਨਿਸ਼ਾਨਾ ਤਕਾ ਕੇ ਨੇਜਾ ਕਿੱਲੇ ਵਿੱਚ ਧਸਾ ਦਿੱਤਾ ਤੇ ਜੜ ਰੂਪ ਕਿੱਲੇ ਨੂੰ ਪੁੱਟ ਕੇ ਹਵਾ ਵਿੱਚ ਲਹਿਰਾ ਦਿੱਤਾ। ਇਹ ਦੇਖ ਕੇ ਸਾਰੇ ਦੰਗ ਰਹਿ ਗਏ। ਚੌਧਰੀਆਂ ਤੇ ਸਖੀ ਸਰਵਰੀਆਂ ਦੇ ਚੇਲੇ ਗੁਰੂ ਨਾਨਕ ਦੇ ਘਰ ਦੀ ਅਜ਼ਮਤ ਨੂੰ ਵੇਖ ਕੇ ਪਾਣੀ ਪਾਣੀ ਹੋ ਗਏ ਤੇ ਸ਼ਰਧਾਵਾਨ ਸੰਗਤਾਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿ ਰਹੀਆਂ ਸਨ। ਸੋ ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਵਿਆਹ ਮਾਤਾ ਗੰਗਾ ਜੀ ਨਾਲ ਹੋਇਆ। ਸੋ ਇਸ ਤਰ੍ਹਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਵੱਲੋਂ ਨੇਜਾਬਾਜ਼ੀ ਕਰਕੇ ਕਿੱਲਾ ਪੁੱਟਿਆ ਗਿਆ। ਅਸੀਂ ਇੰਨਾ ਕੁਝ ਕਹਿੰਦੇ ਹੀ ਖਿਮਾ ਦੇ ਜਾਚਕ ਹਾਂ, ਅਸੀਂ ਧੰਨਵਾਦੀ ਹਾਂ। ਵਾਲੀ ਕੁਲ ਆਲਮ ਚਵਰ ਛਤਰ ਤਖਤ ਕੇ ਮਾਲਕ ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ ਜਹਾਰਾ ਜੂਰ ਸਰਬ ਕਲਾ ਭਰਪੂਰ ਜੁਗੋ ਜੁਗੇ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਸੀਂ ਧੰਨਵਾਦੀ ਹਾਂ। ਗੁਰੂ ਕੀ ਸੰਗਤ ਦੇ, ਗੁਰੂ ਘਰ ਦੇ ਵਜ਼ੀਰ ਸਾਹਿਬਾਨ ਦੇ ਅਸੀਂ ਧੰਨਵਾਦੀ ਹਾਂ, ਪ੍ਰਬੰਧਕਾਂ ਦੇ। ਮੇਰੇ ਨਾਲ ਸਾਥ ਦੇ ਰਹੇ ਨੇ ਰਮਨਦੀਪ ਕੌਰ ਖਾਲਸਾ ਬਾਸਰਕੇ ਗਿੱਲਾਂ, ਵੀਰ ਭਾਰਤ ਸਿੰਘ ਖਾਲਸਾ ਬਾਸਰਕੇ ਗਿੱਲਾਂ ਅਤੇ ਵੀਰਪਾਲ ਸਿੰਘ ਖਾਲਸਾ ਬਾਸਰਕੇ ਗਿੱਲਾਂ, ਉਸਤਾਦ ਭਾਈ ਮਿਲਖਾ ਸਿੰਘ ਮੌਜੀ ਜੀ ਤੇ ਉਸਤਾਦ ਭਾਈ ਸ਼ਰਨਜੀਤ ਸਿੰਘ ਸਰੰਗੀ ਮਾਸਟਰ ਜੀ ਦੇ ਸ਼ਾਗਿਰਦ ਢਾਡੀ ਜਥਾ Randhir ਕੌਰ ਖਾਲਸਾ ਪਿੰਡ ਬਾਸਰਕੇ ਗਿੱਲਾਂ ਦੇ ਢਾਡੀ ਜਥੇ ਪਾਸੋਂ ਹੋਈਆਂ ਗਲਤੀਆਂ ਤੋਂ ਮੁਆਫ ਕਰਨਾ। ਅਸੀਂ ਜਕਾਰੇ ਦੇ ਨਾਲ ਹੀ ਖਿਮਾ ਦੇ ਜਾਚਕ ਹੋ ਜਾਣਾ ਹੈ।
ਜਕਾਰਾ ਗਜਾਵੇ ਨਿਹਾਲ ਹੋ ਜਾਵੇ, ਸਤਿ ਸ਼੍ਰੀ ਅਕਾਲ। ਚਿੱਟੀਆਂ ਬਾਜਾਂ ਵਾਲਿਓ ਸਤਿਗੁਰੂ, ਰੱਖਿਓ ਬਿਰਦ ਬਾਣੇ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ਼੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਤੇਰਾ ਖਾਲਸਾ ਜਪੇ ਸਦਾ ਅਕਾਲ ਅਕਾਲ ਅਕਾਲ। ਜਕਾਰਾ ਗਜਾਵੇ ਨਿਹਾਲ ਹੋ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਮਨ ਨੂੰ ਸਤਿ ਸ਼੍ਰੀ ਅਕਾਲ।
ਦੇਗ ਤੇਗ ਫਤਿਹ, ਪੰਥ ਕੀ ਜੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।